ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਸਿੰਘ ਮਜੀਠੀਏ ਤੇ ਜਿਹੜਾ ਸ਼ਿਕੰਜਾ ਕੱਸਿਆ ਗਿਆ, ਉਹਦੇ ਨਾਲ ਪਿੰਡਾਂ ਦੇ ਬਹੁਤ ਸਰਪੰਚ ਵੀ ਟੰਗੇ ਜਾਣਗੇ। ਜਿਹੜੀ ਅੱਜ ਤਾਜ਼ਾ ਜਾਣਕਾਰੀ ਮੈਨੂੰ ਮਿਲੀ ਹੈ, ਉਹਦੇ ਮੁਤਾਬਕ ਮੈਂ ਕੋਸ਼ਿਸ਼ ਕਰਨੀ ਹੈ ਤੁਹਾਡੇ ਨਾਲ ਗੱਲ ਕਰਨ ਦੀ ਵੀ ਇਹਨਾਂ ਨੇ ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਚਾਰਟ ਤੇ ਲਾਏ ਹੋਏ ਸੀ ਚਿੱਟਾ ਵੇਚਣ ਵਾਸਤੇ, ਹੁਣ ਉਹਨਾਂ ਦੀ ਵੀ ਇਨਕੁਆਇਰੀ ਹੋਣੀ ਹੈ। ਵਿਜ਼ੀਲੈਂਸ ਨੇ ਬਹੁਤ ਪਿੰਡਾਂ ਦੇ ਸਰਪੰਚਾਂ ਨੂੰ ਰਡਾਰ ਤੇ ਲਿਆ, ਯਾਨੀ ਕਿ ਬਹੁਤ ਵੱਡੀ ਲਿਸਟ ਹੈ ਜਿਹੜੀ ਹਜ਼ਾਰਾਂ ਵਿੱਚ ਹੈ। ਮਤਲਬ ਜਿਨ੍ਹਾਂ ਅਕਾਲੀ ਸਰਪੰਚਾਂ ਨੇ, ਨੀਲੀਆਂ ਪੱਗਾਂ ਵਾਲਿਆਂ ਨੇ ਮਜੀਠੀਏ ਦੇ, ਯਾਨੀ ਕਿ ਮਜੀਠੀਏ ਦੇ ਕਰਿੰਦੇ ਬਣ ਕੇ ਚਿੱਟਾ ਵੇਚਿਆ, ਹੁਣ ਉਹਨਾਂ ਦੀ ਵੀ ਖੈਰ ਨਹੀਂ ਹੈਗੀ ਤੇ ਹੋਣਾ ਵੀ ਜ਼ਰੂਰੀ ਹੈ। ਇਹਨੂੰ ਧਿਆਨ ਦੇ ਨਾਲ ਸੁਣਿਓ। ਜਿਹੜਾ ਮਜੀਠੀਏ ਤੇ ਕੇਸ ਪਾਇਆ, ਉਹਨਾਂ ਨੇ ਇਸ ਤਰੀਕੇ ਨਾਲ ਐਵੀਡੈਂਸ, ਦਸਤਾਵੇਜ਼ ਵਿਜੀਲੈਂਸ ਨੇ ਪੇਸ਼ ਕੀਤੇ ਹੈ ਮਾਨਯੋਗ ਅਦਾਲਤ ਦੇ ਵਿੱਚ। ਉਹ ਕਹਿੰਦੇ ਵੀ ਇਹ ਦੱਸੋ ਵੀ ਜਿਹੜੀ ਇਹ ਕਰੋੜਾਂ ਦੀ ਪ੍ਰਾਪਰਟੀ ਬਣੀ ਹੈ, ਇਹ ਕਿੱਥੋਂ ਬਣੀ ਹੈ, ਇਹ ਆਮਦਨ ਇਹ ਕਿਵੇਂ ਹੋ ਗਈ? ਇਹ ਤਾਂ ਮਜੀਠੀਏ ਦੀ ਗੱਲ ਹੈ। ਹੁਣ ਜਿਹੜੇ ਜਿਹੜੇ ਵੀ ਮਜੀਠੀਏ ਦੇ ਨਾਲ ਸੰਬੰਧ ਰੱਖਦੇ ਸੀ ਪਿੰਡਾਂ ਦੇ ਸਰਪੰਚ, ਤੇ ਉਹਨਾਂ ਦੀ ਇਨਕੁਆਇਰੀ ਕਿੱਦਾਂ ਹੋ ਰਹੀ ਹੈ? ਇਹਨਾਂ ਵਿੱਚੋਂ ਬਹੁਤ ਪਿੰਡਾਂ ਦੇ ਸਰਪੰਚ ਉਹ ਨੇ ਜਿਹੜੇ ਅਕਾਲੀ ਸੀ, ਮਤਲਬ ਜਿਨ੍ਹਾਂ ਨੇ ਮਜੀਠੀਏ ਦੇ ਕਹਿਣ ਤੇ ਚਿੱਟੇ ਦਾ ਕਾਰੋਬਾਰ ਕੀਤਾ, ਤੇ ਉਹਨਾਂ ਨੇ ਇੱਕ ਦੋ ਕਿੱਲੇ ਨਹੀਂ, ਕਈਆਂ ਨੇ ਤਾਂ 40, 50, 60, 100 ਕਿੱਲੇ ਤੱਕ ਵੀ ਜ਼ਮੀਨ ਬਣਾਈ ਹੈ। ਹੁਣ ਤੁਸੀਂ ਅੰਦਾਜ਼ਾ ਲਾ ਕੇ ਦੱਸੋ ਵੀ 100 ਕਿੱਲਾ ਜ਼ਮੀਨ ਕਿੱਦਾਂ ਬਣ ਗਈ? ਜੇ ਇਹ ਕਹਿ ਲਈਏ ਟੋਟਲੀ ਆਪਾਂ ਜੇ ਅੰਕੜੇ ਦੇਖੀਏ ਪੰਜਾਬ ਦੇ ਵਿੱਚ, ਤਾਂ 80% ਸਰਪੰਚ ਤੁਹਾਨੂੰ ਉਹ ਨਿਕਲਣਗੇ ਜਿਹੜੇ ਨਸ਼ਾ ਕਰਦੇ ਵੀ ਨੇ ਤੇ ਨਸ਼ਾ ਵੇਚਦੇ ਵੀ ਨੇ। ਤੇ ਉਹਨਾਂ ਵਿੱਚੋਂ 50% ਜਿਹੜੇ ਸਰਪੰਚ ਆ ਅਕਾਲੀਆਂ ਦੇ, ਉਹ ਤਕਰੀਬਨ ਮਜੀਠੀਏ ਨਾਲ ਜੁੜੇ ਹੋਏ ਸੀ, ਕਿਉਂਕਿ ਸੁਪਨੇ ਸੀ ਵੀ ਜਿਵੇਂ ਲਗਜ਼ਰੀ ਗੱਡੀਆਂ ਤੇ ਉਹ ਘੁੰਮਦੇ ਆ, ਅਸੀਂ ਵੀ ਘੁੰਮੀਏ, ਵੱਡੀਆਂ ਕੋਠੀਆਂ ਸਾਡੇ ਕੋਲੇ ਵੀ ਹੋਣ, ਖੁੱਲ੍ਹੀਆਂ ਜ਼ਮੀਨਾਂ ਦੇ ਮਾਲਕ ਅਸੀਂ ਵੀ ਬਣੀਏ। ਇਹ ਸੁਪਨੇ ਸੀ ਇਹਨਾਂ ਸਰਪੰਚਾਂ ਦੇ। ਤੇ ਹੁਣ ਜਿਹੜੀ ਕਨਸੋ ਮਿਲੀ ਹੈ, ਉਹ ਇਹ ਹੈ ਵੀ ਇਹਨਾਂ ਪਿੰਡਾਂ ਦੇ ਸਰਪੰਚਾਂ ਤੇ ਵੀ ਵਿਜੀਲੈਂਸ ਨੇ ਸ਼ਿਕੰਜਾ ਕੱਸਣਾ।
ਇਹਨਾਂ ਦੀ ਪੁੱਛਗਿੱਛ ਹੋਣੀ ਤੈਅ ਹੈ, ਯਾਨੀ ਕਿ ਇਹ ਵੀ ਟੰਗੇ ਜਾਣਗੇ। ਮੈਂ ਇੱਥੇ ਇੱਕ ਹੋਰ ਬੇਨਤੀ ਕਰਨੀ ਹੈ, ਜਿਹੜੇ ਪਿੰਡਾਂ ਵਿੱਚੋਂ ਫੋਨ ਆ ਰਹੇ ਨੇ ਨਾ, ਉਹ ਲੋਕ ਦੱਸ ਰਹੇ ਨੇ ਕਿ ਸਾਡੇ ਪਿੰਡ ਦਾ ਸਰਪੰਚ ਅਕਾਲੀ ਹੈ, ਅਕਾਲੀ ਸੀ ਤੇ ਉਹਨੇ ਰੱਜ ਕੇ ਨਸ਼ਾ ਵੇਚਿਆ, ਯਾਨੀ ਕਿ ਬਹੁਤ ਪੈਸਾ ਕਮਾਇਆ। ਪਿੰਡਾਂ ਦੇ ਲੋਕ ਦੱਸ ਰਹੇ ਨੇ। ਕੁਝ ਮੈਂਬਰ ਨੇ ਜਿਹੜੇ ਅਕਾਲੀਆਂ ਦੇ ਸੀ, ਉਹ ਨਸ਼ਾ ਵੇਚਦੇ ਰਹੇ ਨੇ ਤੇ ਕਹਿੰਦੇ ਕੁਝ ਤਾਂ ਹੁਣ ਤੱਕ ਵੀ ਵੇਚੀ ਜਾਂਦੇ ਆ, ਕਿਉਂਕਿ ਜਦੋਂ ਸਰਕਾਰਾਂ ਬਦਲ ਜਾਂਦੀਆਂ ਨੇ, ਇਹ ਚਮਚਾਗਿਰੀ ਕਰਦੇ ਨੇ, ਫਿਰ ਨਵੀਂ ਸਰਕਾਰ ਦੇ ਐਮਐਲਏ ਦੇ ਨੇੜੇ ਹੋ ਜਾਂਦੇ ਨੇ। ਯਾਨੀ ਕਿ ਜਦੋਂ ਅਸੀਂ ਇਹ ਸੋਚਦੇ ਹਾਂ ਵੀ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਹੈ, ਜੇ ਕੋਈ ਬੰਦਾ ਤਹੱਈਆ ਕਰਦਾ ਹੈ, ਕੋਈ ਮੁਹਿੰਮ ਛੇੜਦਾ ਹੈ, ਨਸ਼ਿਆਂ ਤੋਂ ਮੁਕਤ ਪੰਜਾਬ ਨੂੰ ਕੀਤਾ ਜਾ ਸਕਦਾ ਹੈ, ਕੋਈ ਵੱਡੀ ਗੱਲ ਨਹੀਂ। ਪਰ ਜੇ ਪਿੰਡਾਂ ਦੇ ਸਰਪੰਚ ਹੀ ਨਸ਼ਾ ਵਿਕਾਉਂਦੇ ਨੇ, ਮਜੀਠੀਏ ਦੇ ਕਰਿੰਦੇ ਬਣ ਕੇ ਚਿੱਟਾ ਵੇਚਦੇ ਰਹੇ ਨੇ, ਫਿਰ ਕੌਣ ਬਚਾਊਗਾ? ਹੁਣ ਇੱਕ ਮੁੱਖ ਮੰਤਰੀ ਪੂਰੇ ਪੰਜਾਬ ਦੀ ਗੱਲ ਕਰਦਾ ਹੈ, 2.75 ਕਰੋੜ ਲੋਕਾਂ ਦੀ ਗੱਲ ਕਰਦਾ ਹੈ, ਤੇ ਇੱਕ ਪਿੰਡ ਦੇ ਵਿੱਚ ਮੈਕਸੀਮਮ 5-7 ਹਜ਼ਾਰ ਵੋਟ ਹੁੰਦੀ ਹੈ, ਕਿਸੇ ਹਜ਼ਾਰ ਵੀ ਹੈਗੀ ਹੈ, ਕਿਸੇ 'ਚ 20,000 ਵੀ ਹੈਗੀ ਹੈ, ਮੈਕਸੀਮਮ 5000 ਵੋਟ ਲਾ ਕੇ ਚੱਲੋ। ਤੇ ਉਸ ਪਿੰਡ ਦਾ ਸਰਪੰਚ ਜਿਹਨੂੰ ਪਿੰਡ ਦੇ ਕੱਲੇ ਕੱਲੇ ਘਰ ਦਾ ਪਤਾ ਹੁੰਦਾ ਹੈ ਵੀ ਕਿਹੜਾ ਬੰਦਾ ਨਸ਼ਾ ਵੇਚਦਾ, ਕਿਹੜਾ ਬੰਦਾ ਨਸ਼ਾ ਕਰਦਾ, ਤੇ ਜੇ ਉੱਥੇ ਕੰਟਰੋਲ ਨਹੀਂ ਹੋ ਰਿਹਾ ਤਾਂ ਫਿਰ ਦਾਲ ਵਿੱਚ ਕਾਲਾ ਹੈਗਾ। ਸਰਪੰਚ ਦੇ ਕਹਿਣ ਮੁਤਾਬਕ ਕਹਿ ਲਈਏ ਸਰਪੰਚ ਦੀ ਰੇਖ ਹੇਠ ਥੱਲੇ ਨਿਗਰਾਨੀ ਵਿੱਚ ਨਸ਼ਾ ਵਿਕਦਾ। ਇਹ ਸੱਚਾਈ ਹੈ। ਹੁਣ ਇਹ ਰਾਜ ਕਿਉਂ ਖੁੱਲ੍ਹ ਰਹੇ ਨੇ? ਕਿਉਂਕਿ ਜਿਹੜਾ ਪਟਾ ਮਜੀਠੀਏ ਦੇ ਫਿਰਿਆ ਤੇ ਮਜੀਠੀਏ ਦੇ ਜਿਹੜੇ ਚਮਚੇ ਸੀ ਬਹੁਤੇ ਨੇੜੇ, ਉਹਨਾਂ ਦੇ ਨਾਲ ਪੁੱਛਗਿੱਛ ਰਾਬਤਾ ਜਦੋਂ ਵਿਜ਼ੀਲੈਂਸ ਨੇ ਕੀਤਾ, ਉਹਨਾਂ ਨੇ ਭੇਤ ਹੋਰ ਖੋਲ੍ਹਤੇ। ਕਈ ਡਰਾਈਵਰ ਫੜੇ ਗਏ, ਛੋਟੇ ਮੁਲਾਜ਼ਮ ਜਿਹੜੇ ਪੁਲਿਸ ਦੇ ਵਿੱਚੋਂ ਰਿਟਾਇਰ ਹੋਏ ਨੇ, ਉਹਨਾਂ ਨੇ ਭੇਤ ਖੋਲ੍ਹਤੇ ਕਿ ਜਿਹੜਾ ਇਹ ਬਹੁਤ ਵੱਡਾ ਰੈਕਟ ਚੱਲਦਾ ਸੀ ਚਿੱਟਾ ਵੇਚਣ ਦਾ, ਜਿਹੜਾ ਗਰੋਹ ਹੈ ਉਹ ਸਰਪੰਚਾਂ ਦਾ ਵੀ ਬਹੁਤ ਵੱਡਾ ਹੈ। ਮਤਲਬ ਹੁਣ ਛਿੱਤਰ ਪੈਣੇ ਸ਼ੁਰੂ ਹੋਣਗੇ ਉਹਨਾਂ ਸਰਪੰਚਾਂ ਦੇ ਜਿਨ੍ਹਾਂ ਨੇ ਮਜੀਠੀਏ ਦੇ ਕਰਿੰਦੇ ਬਣ ਕੇ ਚਿੱਟਾ ਵੇਚਿਆ, ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ। ਅੱਛਾ, ਇਹੀ ਸਰਪੰਚ ਉਹ ਨੇ ਜਿਹੜੇ ਸਾਲ ਬਾਅਦ ਟੂਰਨਾਮੈਂਟ ਵੀ ਕਰਾਉਂਦੇ ਨੇ, ਪਿੰਡਾਂ ਵਿੱਚੋਂ ਪੈਸਾ ਇਕੱਠਾ ਕਰਨਾ ਹੁੰਦਾ, NRI ਭਰਾਵਾਂ ਨੂੰ ਫੋਨ ਕਰ ਲੈਂਦੇ ਹੁੰਦੇ ਆ, ਅਸੀਂ ਟੂਰਨਾਮੈਂਟ ਕਰਾਉਣਾ, ਅਸੀਂ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ। ਜਿਹੜੇ ਟੂਰਨਾਮੈਂਟ ਕਰਾ ਕੇ ਇਹ ਦਾਅਵਾ ਕਰਦੇ ਆ ਕਿ ਅਸੀਂ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ, ਤੇ ਉਹੀ ਸਰਪੰਚ ਨਸ਼ਾ ਵੇਚਦੇ ਹੁੰਦੇ ਆ। ਹੁਣ ਇਹ ਪੋਲਾਂ ਕੌਣ ਖੋਲ੍ਹ ਰਿਹਾ?
ਇਹ ਪਿੰਡਾਂ ਦੇ ਜਿਹੜੇ ਲੋਕ ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਥਰ ਵਿਛੇ ਨੇ, ਜਿਨ੍ਹਾਂ ਦੇ ਪੁੱਤ ਮਰੇ ਨੇ, ਕੋਈ ਭੈਣ ਕਹਿੰਦੀ ਮੇਰਾ ਭਰਾ ਮਰ ਗਿਆ, ਕੋਈ ਕਹਿੰਦੀ ਮੇਰੇ ਘਰ ਵਾਲਾ ਮਰ ਗਿਆ, ਕੋਈ ਮੇਰਾ ਪੁੱਤ ਮਰ ਗਿਆ। ਇਹ ਆਵਾਜ਼ ਪਿੰਡਾਂ ਵਿੱਚੋਂ ਆ ਰਹੀ ਹੈ। ਪਰ ਜਿਹੜੀ ਮੁਹਿੰਮ ਛੇੜੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ ਪੰਜਾਬ ਸਰਕਾਰ ਦਾ, ਕਿਤੇ ਨਾ ਕਿਤੇ ਇਹ ਅਸਰ ਜ਼ਰੂਰ ਹੋਇਆ। ਔਰ ਮੈਂ ਬਾਰ-ਬਾਰ ਇਹ ਬੇਨਤੀ ਕਰਦਾ ਆ ਰਿਹਾ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਪਿੰਡ ਦੇ ਵਿੱਚ ਤਕਰੀਬਨ ਹਰੇਕ ਬੰਦੇ ਨੂੰ ਪਤਾ ਹੁੰਦਾ ਵੀ ਸਾਡੇ ਪਿੰਡ ਦਾ ਆਹ ਬੰਦਾ ਨਸ਼ੇੜੀ ਹੈ ਤੇ ਇਹ ਬੰਦਾ ਨਸ਼ਾ ਵੇਚਦਾ ਤੇ ਇਹ ਨਸ਼ਾ ਬੰਦਾ ਵਿਕਾਉਂਦਾ ਵੀ ਹੈ। ਤੇ ਜੇ ਤੁਸੀਂ ਪਿੰਡਾਂ ਵਿੱਚੋਂ ਇਹ ਆਵਾਜ਼ ਨਹੀਂ ਉਠਾਉਂਦੇ ਤਾਂ ਫਿਰ ਚੇਤੇ ਰੱਖਿਓ, ਕੱਲਾ ਮਜੀਠੀਆ ਨਹੀਂ, ਇੱਥੇ ਹਜ਼ਾਰਾਂ ਹੀ ਮਜੀਠੀਆ ਸਰਪੰਚਾਂ ਦੀ ਸ਼ਕਲ ਵਿੱਚ ਤੁਹਾਡੇ ਪਿੰਡਾਂ ਵਿੱਚ ਦਿਸੂਗਾ, ਕਿਉਂਕਿ ਇਹਨਾਂ ਦੇ ਲਹੂ ਮੂੰਹ ਲੱਗਾ ਹੋਇਆ। ਇਹਨਾਂ ਨੂੰ ਵੱਡਾ ਬੈਂਕ ਬੈਲੈਂਸ ਚਾਹੀਦਾ, ਵੱਡੀ ਗੱਡੀ ਚਾਹੀਦੀ ਹੈ, ਖੁੱਲੀਆਂ ਜ਼ਮੀਨਾਂ ਚਾਹੀਦੀਆਂ ਨੇ, ਉਹ ਚਾਂਦੀ ਦੀ ਡੱਬੀ ਵਿੱਚ ਜਿਵੇਂ ਫੁਕਰੇ ਸਿੰਗਰ ਕਹਿੰਦੇ ਆ, ਉਹ ਕਾਲਾ ਮਾਲ ਚਾਹੀਦਾ। ਉਹ ਸੁਪਨੇ ਫਿਰ ਪੂਰੇ ਕਿੱਦਾਂ ਹੋਣੇ ਆ? ਚਿੱਟਾ ਵੇਚ ਕੇ ਹੋਣਗੇ, ਭੁੱਕੀ ਫੀਮ ਵੇਚ ਕੇ ਹੋਣਗੇ? ਉਹਦਾ ਤਾਂ ਹੋਣਾ ਹੀ ਨਹੀਂ। ਮੈਂ ਜਿਹੜੀ ਗੱਲ ਅੱਜ ਕੀਤੀ ਹੈ ਵੀ ਜਿਹੜੀ ਮੈਨੂੰ ਕਨਸੋ ਮਿਲੀ ਹੈ ਵੀ ਵਿਜ਼ੀਲੈਂਸ ਨੇ ਹੁਣ ਜਿਹੜਾ ਸ਼ਿਕੰਜਾ ਕੱਸਣਾ ਨਾ, ਉਹ ਪਿੰਡਾਂ ਦੇ ਸਰਪੰਚਾਂ ਤੇ ਕੱਸਣਾ, ਸਾਰਿਆਂ ਤੇ ਨਹੀਂ, ਜਿਨ੍ਹਾਂ ਨੇ ਮਜੀਠੀਏ ਦੀ ਸ਼ਹਿ ਤੇ ਚਿੱਟਾ ਵੇਚਿਆ, ਚਿੱਟਾ ਵਿਕਾਇਆ, ਜਿਨ੍ਹਾਂ ਨੇ ਕਰੋੜਾਂ ਰੁਪਈਆਂ ਦੀ ਜ਼ਮੀਨ ਖਰੀਦੀ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾਣਾ ਜ਼ਰੂਰੀ ਵੀ ਹੈ। ਤੇ ਮੈਂ ਲਾਸਟ ਵਿੱਚ ਬੇਨਤੀ ਕਰਨੀ ਹੈ, ਜਿੰਨੇ ਵੀ ਪਿੰਡਾਂ ਦੇ ਲੋਕ ਇਹ ਚਾਹੁੰਦੇ ਆ ਵੀ ਪੰਜਾਬ ਨਸ਼ਿਆਂ ਤੋਂ ਮੁਕਤ ਹੋਵੇ, ਤਾਂ ਆਪੋ ਆਪਣੇ ਪਿੰਡ ਤੋਂ ਸ਼ੁਰੂਆਤ ਕਰੋ। ਜੇ ਤੁਹਾਡੇ ਪਿੰਡ ਦਾ ਸਰਪੰਚ ਨਸ਼ਾ ਕਰਦਾ, ਨਸ਼ਾ ਵਿਕਾ ਰਿਹਾ, ਨਸ਼ਾ ਵੇਚਦਾ, ਤੁਹਾਨੂੰ ਪਤਾ ਹੈ ਵੀ ਇਹਨੇ ਇੰਨੀ ਪ੍ਰਾਪਰਟੀ ਕਿੱਦਾਂ ਬਣਾ ਲਈ, ਤਾਂ ਜ਼ਰੂਰ ਮੈਨੂੰ ਫੋਨ ਕਰ ਲਓ, ਮੈਂ ਪਰਦੇ ਚੱਕ ਦੂੰ, ਕੋਈ ਚੱਕਰ ਨਹੀਂ। ਆਪਾਂ ਤਾਂ ਡਟੇ ਹੋਏ ਆ ਜੀ। ਆਪਾਂ ਤਾਂ ਜਿਹੜਾ ਬੰਦਾ ਨਸ਼ਿਆਂ ਦੇ ਹੱਕ ਵਿੱਚ ਖੜਦਾ, ਬਿਆਨ ਦਿੰਦਾ, ਕਿਸੇ ਦੀ ਜ਼ਮਾਨਤ ਕਰਾਉਂਦਾ, ਨਸ਼ੇ ਵਾਲੇ ਨੂੰ ਛੁਡਾ ਕੇ ਲਿਆਉਂਦਾ, ਤੇ ਉਹਦੇ ਚੰਗੀ ਤਰ੍ਹਾਂ ਜਿਹੜੀਆਂ ਪਰਤਾਂ ਨੇ, ਜਿਹੜੇ ਭੇਦ ਨੇ, ਉਹ ਖੋਲ੍ਹਣੇ ਆ, ਫੇਰ ਹੀ ਥੋੜਾ ਬਹੁਤਾ ਡਰ ਪੈ ਸਕਦਾ। ਇਹ ਤੁਹਾਡਾ ਕੰਮ ਹੈ, ਤੁਸੀਂ ਪਿੰਡਾਂ ਦੇ ਵਸਿੰਦੇ ਹੋ, ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਹੈ ਉਹ ਨਸ਼ਿਆਂ ਦੇ ਹੱਕ ਵਿੱਚ ਹੈ, ਨਸ਼ਿਆਂ ਦੇ ਵਿਰੋਧ ਵਿੱਚ ਹੈ, ਨਸ਼ੇ ਵਿਕਾਉਂਦੀ ਹੈ ਜਾਂ ਨਸ਼ੇ ਵਾਲਿਆਂ ਨੂੰ ਸਾਥ ਦਿੰਦੀ ਹੈ, ਛੁਡਾਉਂਦੀ ਹੈ। ਇਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਇਹ ਬਰੀਕੀ ਦੇ ਨਾਲ ਥੋੜ੍ਹਾ ਜਿਹਾ ਗਰਾਊਂਡ ਲੈਵਲ ਤੇ ਜਾ ਕੇ ਜ਼ਰੂਰ ਘੋਖ ਕਰੋ। ਔਰ ਜੇ ਤੁਹਾਨੂੰ ਲੱਗਦਾ ਵੀ ਅਸੀਂ ਇਹ ਗੱਲ ਕਹਿ ਨਹੀਂ ਸਕਦੇ, ਮੈਂ ਬਹੁਤ ਵਾਰੀ ਕਿਹਾ, ਮੇਰਾ ਫੋਨ ਸਭ ਕੋਲੇ ਹੈਗਾ, 9562522 55202, ਮੈਨੂੰ ਫੋਨ ਕਰ ਦਿਆ ਕਰੋ, ਦੱਸਿਆ ਕਰੋ ਵੀ ਆਹ ਪਿੰਡ ਦਾ ਸਰਪੰਚ ਹੈ ਜੀ, ਇਹ ਨਸ਼ਾ ਵੇਚਦਾ ਔਰ ਇਹਨੇ ਇੰਨੀ ਪ੍ਰਾਪਰਟੀ ਬਣਾਈ ਹੈ, ਮੈਨੂੰ ਦੱਸੋ, ਮੈਂ ਉਧੇੜੂੰ ਵੱਖੀਆਂ। ਸਾਨੂੰ ਕੀ ਪਰਵਾਹ, ਅਸੀਂ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਹੈ। ਤੇ ਇਹ ਬੀਜ ਜਿਹੜਾ ਮਜੀਠੀਏ ਨੇ ਬੀਜਿਆ ਹੋਇਆ, ਹੁਣ ਮਜੀਠੀਆ ਤਾਂ ਅੰਦਰ ਹੈ, ਹੁਣ ਵਿਜ਼ੀਲੈਂਸ ਨੇ ਜਿਹੜਾ ਸ਼ਿਕੰਜਾ ਇਹਨਾਂ ਸਰਪੰਚਾਂ ਤੇ ਕੱਸਣਾ ਨਾ, ਬਹੁਤ ਕੁਝ ਨਿਕਲਣਾ ਬਾਹਰ। ਇਹ ਗੱਲ ਚੇਤੇ ਰੱਖਿਓ ਔਰ ਤੁਹਾਡੇ ਸਾਥ ਦੀ ਲੋੜ ਹੈ ਜੇ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।